ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਨੂੰ ਪਤਾ ਹੀ ਹੈ, ਆਪਾਂ ਸ਼੍ਰੀ hemkuntsahib ਯਾਤਰਾ ਸਤਿਗੁਰਾਂ ਦੇ ਦਰਸ਼ਨ ਕਰਨ ਵਾਸਤੇ ਆਏ ਹਾਂ ਜੀ। ਤੇ ਆਪਾਂ ਸਵੇਰੇ ਚੱਲ ਪਏ ਸੀ ਜੀ ਪੰਜ ਵਜੇ gobinddham ਤੋਂ, ਤੇ ਕਾਫੀ ਪੈਂਡਾ ਅਸੀਂ ਤੈਅ ਕਰ ਚੁੱਕੇ ਹਾਂ ਜੀ। ਬਸ ਥੋੜ੍ਹਾ ਜਿਹਾ ਰਹਿ ਗਿਆ ਜੀ, ਮੀਂਹ ਕਰਕੇ ਥੋੜ੍ਹਾ ਜਿਹਾ ਲੱਗ ਰਿਹਾ ਵਾ ਫਿਸਲਣ ਜ਼ਿਆਦਾ ਕਰਕੇ, ਇਸ ਕਰਕੇ। ਆਹ ਦੇਖੋ ਜੀ, ਸੰਗਤਾਂ ਕਾਫੀ ਆ ਰਹੀਆਂ ਜੀ। ਉਹ ਆਪਣਾ ਛੋਟਾ ਖੜਿਆ, ਹੌਲੀ ਹੌਲੀ ਚੱਲੀ ਜਾ ਰਹੀਆਂ ਜੀ। ਸੰਗਤ ਕਾਫੀ ਆ ਗਈ ਜੀ, ਹੁਣ ਤਾਂ ਸੰਗਤ ਆਈ ਜਾਂਦੀ ਹੈ ਜੀ ਦਰਸ਼ਨ ਕਰਨ ਵਾਸਤੇ। ਠੀਕ ਹੈ ਜੀ, ਮਿਲਦੇ ਹਾਂ ਜੀ ਅੱਗੇ ਜਾ ਕੇ। ਹਾਂਜੀ, ਸੋ ਫਾਈਨਲ ਆਪਾਂ hemkuntsahib ਪਹੁੰਚ ਗਏ ਜੀ, ਤੇ ਪੂਰੇ ਬਾਰਾਂ ਵਜੇ ਆਪਾਂ ਪਹੁੰਚ ਗਏ ਹਾਂ ਜੀ, ਤੇ ਅਰਦਾਸ ਵਿੱਚ ਸ਼ਾਮਲ ਹੋਵਾਂਗੇ। ਤੇ ਆਪਾਂ ਇਸ ਟਾਈਮ ਖੜ੍ਹੇ ਹਾਂ ਜੀ ਜਿੱਥੇ ਇਸ਼ਨਾਨ ਕਰਦੇ ਆ ਆਪਣੇ ਸੰਗਤ ਸਾਰੀ, ਵੀਰ ਹੋਣੇ ਹਨ, ਉੱਥੇ ਖੜ੍ਹੇ ਹੋਏ ਆਪਾਂ। ਤੇ ਸਾਹਮਣੇ ਪਿੱਛੇ ਜੀ ਗੁਰੂ ਘਰ ਹੈ ਜੀ, ਤੇ ਆ ਇੱਧਰ ਪਿੱਛੇ ਜੀ ਤੇ ਦੇਖ ਸਕਦੇ ਹੋ।
ਸ਼੍ਰੀ hemkuntsahib ਉਹ ਪਵਿੱਤਰ ਤਪੋ ਭੂਮੀ ਹੈ ਜਿੱਥੇ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪਿਛਲੇ ਸਰੂਪ ਵਿੱਚ ਬਹੁਤ ਸਮਾਂ ਬਹੁਤ ਲੰਮਾ ਸਮਾਂ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਵਿੱਚ ਬਿਤਾਇਆ।
ਇਸ ਆਤਮਿਕ ਅਵਸਥਾ ਵਿੱਚ ਆਪ ਅਤੇ ਅਕਾਲ ਪੁਰਖ ਵਿਚਾਲੇ ਕੋਈ ਭਿੰਨਤਾ ਨਾ ਰਹੀ। ਇਸ ਮਹਾਨ ਤਪਸਵੀ ਦੁਸ਼ਟ ਦਮਨ ਨੂੰ ਵਾਹਿਗੁਰੂ ਨੇ ਆਗਿਆ ਕੀਤੀ ਕਿ ਤੁਸੀਂ ਨਵੀਂ ਜੀਵਨ ਯਾਤਰਾ ਵਿੱਚ ਸੰਸਾਰ ਤੇ ਜਾ ਕੇ ਧਰਮ ਦਾ ਪਸਾਰਾ ਕਰੋ, ਅਧਰਮੀਆਂ ਤੇ ਜ਼ਾਲਮਾਂ ਦੇ ਅਤਿਆਚਾਰਾਂ ਨੂੰ ਠੱਲ੍ਹ ਪਾਓ। ਇਸ ਹੁਕਮ ਦੀ ਪਾਲਣਾ ਕਰਦਿਆਂ ਦੁਸ਼ਟ ਦਮਨ ਨੇ ਹੇਮਕੁੰਟ ਆ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਘਰ ਮਾਤਾ ਗੁਜਰੀ ਦੀ ਕੁੱਖ ਤੋਂ patnasahib ਵਿੱਚ ਜਨਮ ਲਿਆ। ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਸਵੈ ਜੀਵਨੀ ਬਚਿੱਤਰ ਨਾਟਕ ਵਿੱਚ ਆਪਣੀ ਵਰਤਮਾਨ ਜੀਵਨ ਯਾਤਰਾ ਦੇ ਪਿਛਲੇ ਸਰੂਪ ਦੇ ਸਮਾਚਾਰ ਆਪ ਵਰਣਨ ਕੀਤੇ ਹਨ, ਜਿਨ੍ਹਾਂ ਤੋਂ ਆਪ ਦੇ ਇਸ ਤਪ ਅਸਥਾਨ ਨੂੰ ਸੰਸਾਰ ਨੂੰ ਗਿਆਨ ਹੋਇਆ। ਬਚਿੱਤਰ ਨਾਟਕ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਆਪ ਆਪਣੀ ਜੀਵਨ ਕਥਾ ਬਿਆਨ ਕਰਦਿਆਂ ਲਿਖਦੇ ਹਨ ਕਿ ਜਿੱਥੇ ਹੇਮਕੁੰਟ ਪਰਬਤ ਹੈ, ਉੱਥੇ ਹੀ ਸਪਤ ਸ੍ਰਿੰਗ ਨਾਮ ਦਾ ਪਹਾੜ ਹੈ। ਅਰਥਾਤ ਸੱਤ ਪਹਾੜੀਆਂ ਵਿਚਾਲੇ ਘਿਰਿਆ ਹੋਇਆ ਹਿਮਾਚਲ ਦੀ ਧਾਰ ਵਿੱਚ ਬਦਰੀ ਨਰਾਇਣ ਦੇ ਕੋਲ ਇਸ ਪਹਾੜ ਦਾ ਨਾਮ ਹੁਣ ਵੀ ਸਪਤ ਸ੍ਰਿੰਗ ਹੈ, ਜਿੱਥੇ ਹੀ ਪਾਂਡਵ ਰਾਜੇ ਨੇ ਜੋਗ ਕਮਾਇਆ ਸੀ। ਇਸ ਅਸਥਾਨ ਤੇ ਗੁਰੂ ਜੀ ਨੇ ਅਕਾਲ ਪੁਰਖ ਦੀ ਤਪੱਸਿਆ ਤੇ ਸਾਧਨਾ ਕੀਤੀ ਸੀ। ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਅਕਾਲ ਪੁਰਖ ਦੇ ਤੋਂ ਇੱਕ ਰੂਪ ਹੋ ਗਏ ਤਾਂ ਪ੍ਰਭੂ ਨੇ ਪ੍ਰਸੰਨ ਹੋ ਕੇ ਆਗਿਆ ਕੀਤੀ, ਤਾਂ ਗੁਰੂ ਗੋਬਿੰਦ ਸਿੰਘ ਨੇ ਕਲਯੁਗ ਵਿੱਚ ਜਨਮ ਲਿਆ। ਗੁਰੂ ਜੀ ਲਿਖਦੇ ਹਨ ਕਿ ਮੇਰੀ ਪ੍ਰਭੂ ਦੇ ਚਰਨਾਂ ਵਿੱਚ ਬਿਰਤੀ ਇੰਨੀ ਜੁੜ ਗਈ ਸੀ ਕਿ ਸੰਸਾਰ ਯਾਤਰਾ ਤੇ ਆਉਣ ਨੂੰ ਜੀਅ ਨਹੀਂ ਕਰਦਾ ਸੀ। ਪ੍ਰਭੂ ਨੇ ਮੈਨੂੰ ਸਮਝਾਇਆ ਤੇ ਫਿਰ ਇਸ ਸੰਸਾਰ ਯਾਤਰਾ ਲਈ ਨਿਸ਼ਚਿਤ ਕਾਰਜ ਦੇ ਕੇ ਭੇਜਿਆ। ਕਲਗੀਧਰ ਪਾਤਸ਼ਾਹ ਦੀ ਜਗਤ ਫੇਰੀ ਤੇ ਉਹਨਾਂ ਨੇ ਸਿੱਖਾਂ ਦੀ ਅਠਾਰ੍ਹਵੀਂ ਸਦੀ ਵਿੱਚ ਵਧੇਰੇ ਜੱਦੋ-ਜਹਿਦ ਵਿੱਚ ਰੁੱਝੇ ਹੋਏ ਕਾਰਨ ਕਿਸੇ ਨੂੰ ਇਸ ਤਪੋ ਭੂਮੀ ਦੇ ਦਰਸ਼ਨ ਕਰਨ ਦੇ ਨਿਸ਼ਾਨ ਕਾਇਮ ਕਰਨ ਦਾ ਫੁਰਨਾ ਨਾ ਫੁਰਿਆ। ਮਹਾਰਾਜਾ ਰਣਜੀਤ ਸਿੰਘ ਦੀ ਅਗਵਾਈ ਹੇਠ ਵਿਸ਼ਾਲ ਰਾਜ ਸਥਾਪਿਤ ਹੋਇਆ ਤਾਂ ਕਈ ਸਿੱਖ ਰਿਆਸਤਾਂ ਬਣ ਗਈਆਂ ਤੇ ਇਸ ਤਪੋ ਭੂਮੀ ਦੀ ਖੋਜ ਦੇ ਯਾਤਰਾ ਦਾ ਸਿਲਸਿਲਾ ਸ਼ੁਰੂ ਹੋਇਆ। ਸਭ ਤੋਂ ਪਹਿਲਾਂ ਭਾਈ ਸੰਤੋਖ ਸਿੰਘ ਜੀ ਨੇ ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਇਸ ਤਪੋ ਭੂਮੀ ਦਾ ਵਿਸਥਾਰ ਨਾਲ ਵਰਣਨ ਕੀਤਾ ਹੈ ਤੇ ਹੇਮਕੁੰਟ ਸਪਤ ਸਿੰਘ ਦੀ ਯਾਤਰਾ ਕਰਕੇ ਇਸ ਤਪ ਭੂਮੀ ਦਾ ਵਿਸਥਾਰ ਵਰਣਨ ਸਭ ਤੋਂ ਪਹਿਲਾਂ ਪੰਡਤ ਤਾਰਾ ਸਿੰਘ ਨਰੋਤਮ ਨੇ ਆਪਣੀ ਰਚਨਾ ਗੁਰਤੀਰਥ ਸੰਗ੍ਰਹਿ ਵਿੱਚ ਕੀਤਾ।
ਉਹਨਾਂ ਨੇ ਬਚਿੱਤਰ ਨਾਟਕ ਦੀਆਂ ਮੁੱਢਲੀਆਂ ਤੁਕਾਂ ਦੇ ਆਧਾਰ 'ਤੇ ਇਸ ਅਸਥਾਨ ਦੀ ਖੋਜ ਸ਼ੁਰੂ ਕੀਤੀ। ਫਿਰ ਉਹਨਾਂ ਮਹਾਨ ਭਾਰਤੀ ਗ੍ਰੰਥਾਂ ਵਿੱਚੋਂ ਪਾਂਡੂ ਰਾਜੇ ਦੇ ਤਪ ਦੀ ਵਿਥਿਆ ਤੇ ਪਾਂਡੂਕੇਸ਼ਵਰ ਸਥਾਨ ਬਾਰੇ ਜਾਣਕਾਰੀ ਲੈ ਕੇ ਆਪ ਹੇਮਕੁੰਟ ਸਪਤ ਸ਼੍ਰਿੰਗ 'ਤੇ ਉਸ ਸਥਾਨ 'ਤੇ ਪਹੁੰਚੇ ਜਿੱਥੇ ਦੁਸ਼ਟ ਦਮਨ ਨੇ ਤਪ ਕੀਤਾ ਸੀ। ਹੇਮਕੁੰਟ ਸੱਤ ਪਹਾੜੀਆਂ ਦੀ ਤਪ ਭੂਮੀ ਦੇ ਦੁਸ਼ਟ ਦਮਨ ਦੀ ਯਾਦਗਾਰ 'ਤੇ ਨਿਸ਼ਾਨ ਸਾਹਿਬ ਝੁਲਾਉਣ ਵਾਲੇ ਪਹਿਲੇ ਵਿਅਕਤੀ ਸੰਤ ਸੋਹਣ ਸਿੰਘ ਟਹਿਰੀ ਵਾਲੇ ਪਹਿਲੀ ਵਾਰ ਉੱਨੀ ਸੌ ਬੱਤੀ ਵਿੱਚ ਇਸ ਤਪੋ ਸਥਾਨ ਉੱਪਰ ਪਹੁੰਚੇ ਅਤੇ ਹਰ ਸਾਲ ਇਸ ਯਾਤਰਾ 'ਤੇ ਆਉਣ ਲੱਗੇ। ਆਪ ਜੀ ਨੇ ਨਿਸ਼ਾਨ ਸਾਹਿਬ ਲਾਉਣ ਦੇ ਯਾਦਗਾਰ ਸਥਾਪਿਤ ਕਰਨ ਦਾ ਯਤਨ ਆਰੰਭਿਆ। ਸੰਤ ਸੋਹਣ ਸਿੰਘ ਦਾ ਮੇਲ ਸੰਨ ਉੱਨੀ ਸੌ ਪੈਂਤੀ ਵਿੱਚ ਭਾਈ ਵੀਰ ਸਿੰਘ ਜੀ ਨਾਲ ਹੋਇਆ ਤੇ ਆਪ ਨੇ hemkuntsahib ਸਪਤ ਸਿੰਘ ਦੀ ਕੀਤੀ ਯਾਤਰਾ ਤੇ gurdwarasahib ਸਥਾਪਿਤ ਕਰਨ ਤੇ ਨਿਸ਼ਾਨ ਸਾਹਿਬ ਲਾਉਣ ਦੀ ਇੱਛਾ ਪ੍ਰਗਟ ਕੀਤੀ। ਭਾਈ ਵੀਰ ਸਿੰਘ ਨੇ ਭਾਰੀ ਉਤਸ਼ਾਹ ਵਿਖਾਇਆ ਅਤੇ ਹਰ ਤਰ੍ਹਾਂ ਦੀ ਮਦਦ ਕੀਤੀ। ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਬੀੜ, ਰੁਮਾਲੀ ਮੰਜੀ ਸਾਹਿਬ ਅਤੇ ਗੁਰਦੁਆਰੇ ਦੇ ਜ਼ਰੂਰੀ ਸਮਾਨ, ਵਿਛਾਈਆਂ, ਬਰਤਨ, ਕੁਝ ਪੁਸਤਕਾਂ ਅਤੇ ਇੱਕ ਤੰਬੂ ਆਦਿ ਲੈ ਕੇ ਲੈ ਕੇ ਦਿੱਤਾ ਕਿ gurdwarasahib ਦੀ ਉਸਾਰੀ ਉਸਾਰੀ ਸ਼ੁਰੂ ਕਰਨ ਤੋਂ ਪਹਿਲਾਂ ਉੱਥੇ ਰਹਿਣ ਤੇ ਪਾਠ ਕਰਨ ਦਾ ਕੰਮ ਜਾਰੀ ਹੋ ਸਕੇ। ਇਸ ਤਰ੍ਹਾਂ ਇਸ ਅਸਥਾਨ ਉੱਪਰ ਯਾਦਗਾਰ ਉਸਾਰਨ ਦਾ ਮੁੱਢ ਬੱਝ ਗਿਆ। ਅਗਸਤ ਉੱਨੀ ਸੌ ਛੱਤੀ ਵਿੱਚ ਸੰਤ ਸੋਹਣ ਸਿੰਘ ਜੀ ਨੇ ਗੁਰਦੁਆਰੇ ਸਾਹਿਬ ਦੀ ਉਸਾਰੀ ਸ਼ੁਰੂ ਕੀਤੀ। ਤਿੰਨ ਮਹੀਨਿਆਂ ਵਿੱਚ ਦਸ ਦਸ ਫੁੱਟ ਦਾ ਕਮਰਾ ਅਤੇ ਤਿੰਨ ਫੁੱਟ ਦਾ ਇੱਕ ਬਰਾਂਡਾ ਬਣਾਇਆ ਗਿਆ। ਭਾਵੇਂ ਬਹੁਤ ਜ਼ਿਆਦਾ ਔਕੜਾਂ ਦੇ ਬਾਵਜੂਦ ਸੰਤ ਜੀ ਨੇ ਸੰਗਤਾਂ ਦੇ ਸਹਿਯੋਗ ਨਾਲ ਇਸ ਮਹਾਨ ਕਾਰਜ ਨੂੰ ਨੇਪਰੇ ਚਾੜ੍ਹਿਆ। ਅਗਲੇ ਸਾਲ ਉੱਨੀ ਸੌ ਸੈਂਤੀ ਵਿੱਚ ਸੰਤ ਜੀ ਫਿਰ ਹੇਮਕੁੰਟ ਪਹੁੰਚੇ। ਇਸ ਵਾਰ ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬੀੜ ਦੇ ਗੁਰਦੁਆਰੇ ਦੇ ਹੋਰ ਸਮਾਨ ਦੇ ਨਾਲ ਪਹੁੰਚ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਉੱਥੇ ਕਰ ਦਿੱਤਾ। ਨਿਸ਼ਾਨ ਸਾਹਿਬ ਵੀ ਝੁਲਾ ਦਿੱਤਾ ਗਿਆ। ਪ੍ਰਕਾਸ਼ ਵਾਲੇ ਦਿਨ ਗੁਰੂ ਕਾ ਅਤੁੱਟ ਲੰਗਰ ਇਸ ਤਪ ਭੂਮੀ 'ਤੇ ਵਰਤਾਇਆ ਗਿਆ। ਕਾਫੀ ਗਿਣਤੀ ਵਿੱਚ ਸੰਗਤਾਂ ਵੀ ਪਹੁੰਚੀਆਂ। ਸੰਤ ਸੋਹਣ ਸਿੰਘ ਜੀ ਤੇਰ੍ਹਾਂ ਫਰਵਰੀ ਉੱਨੀ ਸੌ ਉਨਤਾਲੀ ਨੂੰ ਅਕਾਲ ਪੁਰਖ ਦੇ ਚਰਨਾਂ ਵਿੱਚ ਜਾ ਬਿਰਾਜੇ ਅਤੇ ਇਸ ਤੋਂ ਪਹਿਲਾਂ ਇਸ ਸਥਾਨ ਦੀ ਸੇਵਾ ਸੰਭਾਲ ਗੁਰਮੁਖ ਪਿਆਰੇ ਭਾਈ ਮੋਦਨ ਸਿੰਘ ਹਵਲ ਹਵਾਲਦਾਰ ਅਤੇ ਮਹਾਂਪੁਰਖੀ ਸੰਤ ਠੰਡੇ ਸਿੰਘ ਜੀ ਨੂੰ ਸੌਂਪੀ। ਇਹਨਾਂ ਦੋਵਾਂ ਨੇ ਸੇਵਾ ਦਾ ਕਾਰਜ ਪੂਰੀ ਸ਼ਰਧਾ, ਉਤਸ਼ਾਹ ਅਤੇ ਲਗਨ ਨਾਲ ਅੱਗੇ ਤੋਰਿਆ। ਯਾਤਰਾ 'ਤੇ ਆਉਣ ਵਾਲੀ ਸੰਗਤ ਇਸ ਰਸਤੇ ਵਿੱਚ ਬਹੁਤ ਸਾਰੇ ਗੁਰਦੁਆਰੇ ਅਤੇ ਸਰਾਵਾਂ ਦੀ ਉਸਾਰੀ ਉਸਾਰੀ ਸ਼ੁਰੂ ਕੀਤੀ ਗਈ, ਰਸਤੇ ਬਣਾਏ ਗਏ। ਯਾਤਰਾ ਲਈ ਹਰ ਸਾਲ ਲੱਖਾਂ ਸੰਗਤਾਂ hemkuntsahib ਜਾਣ ਲੱਗ ਪਈਆਂ।
ਹਵਾਲਦਾਰ ਮੋਹਦਨ ਸਿੰਘ ਜੀ ਨੇ ਸੰਤ ਉੱਨੀ ਸੌ ਸੱਠ ਵਿੱਚ ਸੱਤ ਮੈਂਬਰੀ gurdwarasahib ਸ੍ਰੀ hemkuntsahib ਟਰਸਟ ਬਣਾਇਆ। ਇਸ ਤਰ੍ਹਾਂ ਸ੍ਰੀ hemkuntsahib ਅਤੇ ਇਸ ਨਾਲ ਸੰਬੰਧਿਤ ਸਥਾਨਾਂ 'ਤੇ ਗੁਰਦੁਆਰਾ ਦਾ ਟਰਸਟ ਅਧੀਨ ਆ ਗਿਆ ਅਤੇ ਅੱਜ ਵੀ ਚੱਲ ਰਿਹਾ ਹੈ। ਗੁਰਦੁਆਰਾ ਗੋਬਿੰਦ ਧਾਮ ਸੰਤ ਬਾਬਾ ਮੋਦਨ ਸਿੰਘ ਜੀ, ਜੋ ਕਿ ਜਿਨ੍ਹਾਂ ਨੇ ਇਸ ਅਸਥਾਨ ਦੀ ਖੋਜ ਕੀਤੀ, ਸੋ ਉਹਨਾਂ ਦਾ ਉੱਥੇ ਜੋ ਰਾਤ ਨੂੰ ਰਹਿੰਦੇ ਸਨ, hemkuntsahib ਦੀ ਸੇਵਾ ਕਰਕੇ ਰਾਤ ਨੂੰ ਉੱਥੇ ਵਿਸ਼ਰਾਮ ਕਰਦੇ ਸਨ। ਅੱਜ ਵੀ ਉਹ ਦਰਖਤ ਮੌਜੂਦ ਹੈ। ਲੱਖਾਂ ਦੀ ਗਿਣਤੀ ਵਿੱਚ ਇਸ ਅਸਥਾਨ 'ਤੇ ਦਰਸ਼ਨ ਕਰਨ ਵਾਸਤੇ ਆਉਂਦੇ ਹਨ ਅਤੇ ਅੰਮ੍ਰਿਤ ਕੁੰਡ ਵਿੱਚ ਇਸ਼ਨਾਨ ਕਰਕੇ ਆਪਣੇ ਦੁੱਖ ਦੂਰ ਕਰਦੀਆਂ ਹਨ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ।
ਸੋ ਹਾਂਜੀ, ਅਸੀਂ ਦਰਸ਼ਨ ਕਰ ਲਏ ਜੀ ਗੁਰੂ ਘਰ ਦੇ ਤੇ ਪ੍ਰਸ਼ਾਦਾ ਪਾਣੀ ਛਕ ਕੇ ਫਿਰ ਆਪਾਂ ਚੱਲਦੇ ਹਾਂ ਜੀ। ਤੇ ਬਾਰਿਸ਼ ਉਹ ਸਨੋ ਪੈਣ ਲੱਗ ਗਈ ਜੀ। ਦੇਖੋ ਸੰਗਤ ਨੀਚੇ ਜਾਣ ਲੱਗ ਗਈ ਹੁਣ। ਬਾਬਾ ਜੀ ਨੇ ਅਨਾਉਂਸ ਕਰਤਾ ਜੀ ਸੰਗਤ ਨੀਚੇ ਜਾਵੇ ਗੋਬਿੰਦ ਧਾਮ। ਤੇ ਦੇਖੋ ਤੁਸੀਂ, ਚਲੋ ਜੀ ਚੱਲਦੇ ਹਾਂ ਪ੍ਰਸ਼ਾਦਾ ਛਕ ਕੇ ਤੇ ਫਿਰ ਤੁਹਾਨੂੰ ਇੱਦਾਂ ਇੱਥੋਂ ਦਾ ਇਤਿਹਾਸ ਤੁਹਾਡੇ ਨਾਲ ਆਪਾਂ ਸਾਂਝਾ ਕਰਤਾ ਜੀ। ਤੇ ਜਰੂਰ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਮਿਲਦੇ ਹਾਂ ਜੀ ਗੋਬਿੰਦ ਧਾਮ। ਬਾਰਿਸ਼ ਹੋ ਰਹੀ ਹੈ ਜੀ, ਇਸ ਕਰਕੇ ਵੀਡੀਓ ਆਪਾਂ ਨਹੀਂ ਬਣਾਉਣੀ ਤੇ ਫੋਨ ਗਿੱਲਾ ਹੋ ਸਕਦਾ। ਚਲੋ ਜੀ ਠੀਕ ਹੈ, ਮਿਲਦੇ ਹਾਂ ਜੀ ਅੱਗੇ ਜਾ ਕੇ। ਸੋ ਹਾਂਜੀ, ਅਸੀਂ ਪਹੁੰਚ ਗਏ ਹਾਂ ਜੀ ਥੋੜ੍ਹਾ ਜਿਹਾ ਦੂਰ, ਤਿੰਨ ਕਿਲੋਮੀਟਰ ਆ ਗਿਆ ਜੀ hemkuntsahib ਦੇ ਦਰਸ਼ਨ ਕਰਕੇ। ਇੱਥੇ ਆਪਾਂ ਢਾਬੇ ਤੇ ਰੁਕੇ, ਚਾਹ ਪਾਣੀ ਪੀਤਾ। ਚਾਹ ਪਾਣੀ ਪੀ ਕੇ ਹੁਣ ਆਪਾਂ ਤੁਰਨ ਲੱਗੇ ਜੀ ਗੋਬਿੰਦ ਧਾਮ ਵੱਲ। ਬਾਰਿਸ਼ ਬਹੁਤ ਜ਼ਿਆਦਾ ਆ, ਦੇਖ ਲਓ, ਦੇਖੋ ਸੰਗਤ ਹਜੇ ਆਈ ਜਾ ਰਹੀ ਉੱਧਰੋਂ। ਇਹ ਫੂਡ ਪੁਆਇੰਟ ਬਣੇ ਹੁੰਦੇ ਆ ਇੱਥੇ, ਯਾਤਰੂ ਜਿੰਨੇ ਵੀ ਆਉਂਦੇ ਇੱਥੇ ਰੁਕ ਕੇ ਚਾਹ ਪਾਣੀ ਜੋ ਵੀ ਛਕਣਾ ਚਾਹੁੰਦੇ ਆ ਖਾ ਪੀ ਲੈਂਦੇ ਆ ਜੀ, ਫਿਰ ਆਪਣੀ ਯਾਤਰਾ ਅੱਗੇ ਸ਼ੁਰੂ ਕਰ ਲੈਂਦੇ ਆ ਜੀ। ਲਓ ਜੀ,
हाँ, G O G O V I N D.
ਹਾਂਜੀ, ਸੋ ਫਾਈਨਲ ਆਪਾਂ ਹੇ ਗੋਬਿੰਦ ਧਾਮ ਆਪਾਂ ਪਹੁੰਚ ਗਏ ਹਾਂ ਜੀ ਯਾਤਰਾ ਕਰਕੇ ਸ੍ਰੀ ਸੱਚਖੰਡ hemkuntsahib ਦੀ। ਸੋ ਆਪਾਂ ਇਹ ਆਪਣੇ ਬਾਈ ਹੈ ਜੀ, ਆਪਾਂ ਇਹਨਾਂ ਤੋਂ ਕਮਰਾ ਲਿਆ ਜੀ। ਹਾਂਜੀ ਬਾਈ ਜੀ, ਕੀ ਨਾਮ ਹੈ ਆਪਕੇ ਹੋਟਲ ਕਾ?
जी, मेरे होटल का नाम है होटल श्री राम।
ਸ਼੍ਰੀ ਰਾਮ, ਠੀਕ ਹੈ। ਹਾਂ ਵੀ ਜੋ ਵੀ ਜਿੰਨੇ ਵੀ ਯਾਤਰੂ ਤੁਸੀਂ ਆਓ, ਇਹਨਾਂ ਕੋਲ ਜ਼ਰੂਰ ਸਟੇ ਕਰਿਓ ਜੀ, ਬਹੁਤ ਵਧੀਆ ਪਰਸਨ ਇਹ। ਤੇ ਉਹ ਇਹਨਾਂ ਦੀ ਬੇਟੀ ਹੈ ਜੀ ਜੋ ਕਾਊਂਟਰ ਸੰਭਾਲਦੀ ਹੈ ਜੀ। ਠੀਕ ਆ, ਹਾਂ ਛੁੱਟੀ ਕਰਕੇ ਤੇ ਜ਼ਰੂਰ ਤੁਸੀਂ ਵਿਜ਼ਿਟ ਕਰਿਓ ਜੀ ਇੱਥੇ, ਤੇ ਬਹੁਤ ਵਧੀਆ ਪਰਸਨ, ਨਾਈਸ।
दो चार दिन है वो छुट्टी हो रही है।
ਠੀਕ ਹੈ ਜੀ, ਮਿਲਦੇ ਹਾਂ ਜੀ ਫਿਰ। ਸੋਇਆ ਲੱਗਾ ਜੀ ਹੋਟਲ ਸ਼੍ਰੀ ਰਾਮ, gurdwarasahib ਦੇ ਨਾਲ ਹੀ ਹੈ ਜੀ ਇਹਨਾਂ ਦਾ ਹੋਟਲ, ਬਈ ਉਹਨਾਂ ਦਾ ਸਾਹਮਣੇ। ਜ਼ਰੂਰ ਵਿਜ਼ਿਟ ਕਰਿਓ ਇੱਥੇ ਤੁਸੀਂ, ਰੂਮ ਵਧੀਆ ਰੇਟ ਤੇ ਮਿਲ ਜਾਂਦੇ ਇਹਨਾਂ ਕੋਲ, ਤੇ ਜ਼ਰੂਰ ਆਇਓ ਜੀ। ਧੰਨਵਾਦ ਜੀ।
ਹਾਂਜੀ, ਸੋ ਆਪਾਂ hemkuntsahib ਦੀ ਯਾਤਰਾ ਕਰਕੇ gobinddham ਆ ਗਏ ਹਾਂ ਜੀ ਤੇ ਦਰਸ਼ਨ ਕਰਕੇ ਵਧੀਆ ਦਰਸ਼ਨ ਹੋਏ ਜੀ। ਮੀਂਹ ਵੀ ਪੈ ਰਹੇ ਸੀ ਵੈਸੇ ਤਾਂ, ਤੇ ਦਰਸ਼ਨ ਕਰਕੇ ਰੂਮ ਲੈ ਲਿਆ ਆਪਾਂ, ਇੱਥੇ ਆਰਾਮ ਕਰਾਂਗੇ ਤੇ ਸਵੇਰੇ ਆਪਾਂ gobindghat ਨੀਚੇ ਜਾਵਾਂਗੇ। ਤੇ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਜਿਹੜੇ ਨਵੇਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।
ਬਾਣੇ ਨਾਲ।